ਲਓ ਜੀ, ਅੱਜ ਜਪਜੀ ਪੂਰਾ ਖੁਸ਼ ਹੈ। ਲਾਈਨ ਬਣਾ ਕੇ ਚੱਲੋ ਸਾਰੇ, ਕਤਾਰ ਮੇ ਕਤਾਰ ਮੇ ਚਲੋ ਸਭੀ। ਇਹਨਾਂ ਲਈ ਸਾਰੀ ਸਹੂਲਤ ਹੈ ਇੱਥੇ।
ਫੇਵਰੇਟ cake.
ਚਮਚਾ ਕਿਉਂ ਨਹੀਂ ਦਿੱਤਾ? ਜੱਬੂ ਦੇਖੀ ਇੱਧਰ ਨੂੰ।
ਇਹ ਤਾਂ ਮੇਰਾ ਸਮਝਾ।
ਇਹ ਜਪਜੀ ਦੇਖੀ।
Happy Birthday.
Thank you ਬੇਟਾ।
Thank you.
Japji, happy birthday.
Happy birthday.
ਤੁਸੀਂ thank you ਬੋਲਣਾ ਪੁੱਤ।
Thank you.
ਅੱਜ ਜੀ ਜਪਜੀ ਦਾ ਜਨਮਦਿਨ ਹੈ ਤੇ ਜਪਜੀ ਸੁੱਤੀ ਉੱਠੀ ਆ। ਪਹਿਲੀ ਵਿਸ਼ ਖੁਸ਼ੀ ਵੱਲੋਂ, ਦੂਜੀ ਵਿਸ਼ ਮੇਰੇ ਵੱਲੋਂ। ਇਹਦੇ ਪਾਪਾ ਹਜੇ ਤਿਆਰ ਹੋ ਰਹੇ ਨੇ। ਤੇ ਲਓ ਜੀ, ਬਰਥਡੇ ਗਰਲ ਨੂੰ ਚਾਹ ਪਿਲਾਓ, ਚਾਹ ਪਿਲਾਓ, ਨੋਨੀ ਨੂੰ ਪਾਣੀ ਦਿਓ, ਪਾਣੀ ਪੀਓ ਬੇਟਾ, ਢਿੱਡੀ ਨੂੰ ਫਰੈਸ਼ ਫਰੈਸ਼ ਕਰੋ, ਨੀਨੀ ਨੀਨੀ। ਲਓ ਜੀ, ਜਪਜੀ ਨੇ ਪੀ ਲਿਆ ਪਾਣੀ।
Happy birthday.
Happy birthday. ਆ ਜਪਜੀ ਆਪਣੇ ਆਪ ਨੂੰ ਆਪ ਹੀ ਵਿਸ਼ ਕਰਦੀ ਆ। ਇਹਦਾ ਬਾਪੂ ਵੀ ਆ ਰਿਹਾ।
ਪਾਪਾ।
ਪਾਪਾ, ਬਾਪੂ ਨਹੀਂ।
Birthday ਜੱਗੀ। ਤਾਂ ਮੈਂ ਤੈਨੂੰ ਪਹਿਲਾਂ ਕਹਿ ਤਾ, ਤੂੰ ਸੁੱਤੀ ਪਈ ਸੀਗੀ।
ਕਿ ਪਾਪਾ thank you.
Thank you. ਅਸੀਂ gaushala ਚੱਲਾਂਗੇ ਉਹਨਾਂ ਨੂੰ।
ਹਾਂ, gaushala ਚੱਲਾਂਗੇ।
ਹਾਂਜੀ।
ਉਹਨਾਂ ਨੂੰ ਸ਼ੱਕਰ ਪਸੰਦ ਆ, ਆਟਾ।
ਹਾਂ, ਸਾਰਿਆਂ ਨੂੰ ਦੱਸ ਦੋ ਕਿ ਗੁੜ ਨਹੀਂ ਪਾਉਣਾ।
ਗੁੜ ਨਹੀਂ ਪਾਉਣਾ ਗਰਮੀਆਂ 'ਚ।
ਕਿਉਂ ਨਹੀਂ ਪਾਉਣਾ ਗਰਮੀਆਂ 'ਚ?
ਉਹ ਖਾਂਦੀਆਂ ਨਹੀਂ।
ਉਹ ਖਾਂਦੀਆਂ ਨਹੀਂ, ਨਾਲੇ ਉਹ ਬਿਮਾਰ ਹੋ ਜਾਂਦੀਆਂ ਨੇ ਹਨਾ। ਗੁੜ ਤਾਂ ਸਰਦੀਆਂ 'ਚ ਪਾਵਾਂਗੇ ਨਾ, ਠੰਡ 'ਚ। ਤੇ ਗਊਆਂ ਨੂੰ ਗਰਮੀਆਂ ਦੇ ਵਿੱਚ ਸਿਰਫ ਸ਼ੱਕਰ ਪਾਉਣੀ ਹੈ ਜੀ।
ਠੰਡੇ। ਸ਼ੱਕਰ।
ਉੱਥੇ ਸਪੈਸ਼ਲ gaushala 'ਚ ਲਿਖ ਕੇ ਵੀ ਲਗਾਇਆ ਹੋਇਆ। ਤੇ ਅੱਜ ਆਪਾਂ gaushala ਚੱਲਾਂਗੇ।
ਉਹ 'ਚ ਆਟਾ ਆਟਾ।
ਹਾਂ, ਤੇ ਜਿਹੜਾ ਉਹਨਾਂ ਦਾ ਹਰਾ ਹੁੰਦਾ, ਉਹਦੇ ਵਿੱਚ ਆਟਾ ਪਾ ਸਕਦੇ ਆ ਹਨਾ।
ਹਰਾ ਹੁੰਦਾ ਨਾ, ਉਹ 'ਚ ਆਟਾ ਪਾ
ਹਾਂ, ਅਸੀਂ ਬੂਰਾ ਵੀ ਲੈ ਕੇ ਜਾਵਾਂਗੇ,
ਪੂਰਾ ਵੀ ਲੈ ਕੇ ਜਾਵਾਂਗੇ।
ਨਾਲੇ ਆਪਾਂ ਕਤੂਰਿਆਂ ਨੂੰ ਮਿਲ ਕੇ ਆਵਾਂਗੇ ਨਾ।
ਤੋਰੇ ਨੂੰ ਮੇਰੀ ਫਰੈਂਡ ਨੂੰ ਮਿਲ ਕੇ ਆਵਾਂ।
ਚਲੋ ਠੀਕ ਹੈ।
ਹਨਾ।
ਲਓ ਜੀ, ਬਰਥਡੇ ਗਰਲ ਦਾ ਸਿਰ ਵਾਹਿਆ ਜਾ ਰਿਹਾ ਹੈ ਨਾ ਜਪਜੀ। ਅੱਜ ਕੀ ਆ?
happy Birthday ਆ ਮੇਰਾ।
ਹੈਂ?
ਮੈਂ ਡਾਕਟਰ ਕੋਲ ਵੀ ਜਾਊਂਗੀ।
ਡੌਗੀਆਂ ਕੋਲ ਵੀ ਜਾਣਾ ਫੇਰ?
ਫਿਰ ਮੈਂ ਗਊਆਂ ਕੋਲ।
ਕਿਹਦੇ ਕੋਲ?
ਗਊਆਂ ਕੋਲ।
ਗਊਆਂ ਕੋਲ ਕਿਹੜੀ ਜਗ੍ਹਾ ਜਾਣਾ ਆਪਾਂ ਨੇ?
gaushala.
ਹਾਂ, ਪਿਛਲੀ ਵਾਰ ਤਾਂ ਕੁਛ ਹੋਰੇ ਕਹਿਤਾ ਸੀ ਤੈਂ।
ਉਹਨਾਂ ਨੂੰ ਮੱਝਾਂ ਹੀ ਕਰਨੇ ਨੇ।
ਹਾਂ।
cow.
ਬੱਲੇ ਤੇਰੇ, ਕਿੰਨਾ ਸੋਹਣਾ ਘੁੰਮਦਾ।
ਜਬ ਜੀ ਦਾ ਚਾਅ ਨਹੀਂ ਚੱਕਿਆ ਜਾਂਦਾ। ਇਹ ਸਵੇਰੇ ਸਵੇਰੇ ਸਿਰ ਨਹਾ ਲਈ ਅੱਜ ਟਿੱਡੀ ਜੀ।
ਵਧੀਆ ਪਿੱਛੇ ਰਹਿੰਦਾ ਤੁਸੀਂ ਬਾਤ।
ਲੈ ਜੀ, ਇਹਦੇ ਸੋਹਣੇ ਸੋਹਣੇ ਵਾਲ, ਪੰਜਾਬਣ ਕੁੜੀ, ਪੰਜਾਬਣ ਕੁੜੀ ਦਾ ਸੂਟ। ਇਹਨੂੰ ਹੋਰ ਪੰਜਾਬੀ ਸੂਟ ਸਿਲਾ ਕੇ ਦੇਈਏ।
ਹੂੰ।
ਇਹ ਗੁੱਡੀਆਂ ਨੂੰ ਗੁੱਡੀਆਂ ਪਰਾਂਦੇ ਸੂਟ ਆ ਉਮਰ 'ਚ ਵਧੀਆ ਲੱਗਦਾ। ਕਹਿੰਦੀ ਅੱਜ ਤਾਂ ਮੈਂ ਫਰਾਕ ਹੀ ਇਹ ਵਾਲੀ ਓ ਪਾਉਣੀ ਆ, ਮੇਰੀ ਇਹ ਪਸੰਦ ਦੀ ਫਰਾਕ ਆ। ਬਸ ਕੋਈ ਨਾ, ਥੋੜਾ ਪਾਣੀ ਸੁੱਕ ਜੂ ਵਾਲਾਂ ਦਾ।
ਨਿਕਲ ਜਾਣਾ।
ਹਾਂ, ਸੋਹਣੀ ਜਪ ਜੀ।
ਮੰਮਾ, ਹੋਰ
ਹਾਂ,
ਹਾਂ,
ਹੋਰ ਦੀਦੀ ਨਾਲ ਪਿਆਰ ਕਰਦੀ ਹੈ, ਹੋਰ ਮੰਮਾ ਨਾਲ, ਹੋਰ ਪਾਪਾ ਨਾਲ।
ਪਾਪਾ ਨੂੰ ਕਿੰਨਾ ਕਰਦੀ?
ਬਹੁਤ ਸਾਰਾ।
ਮੈਨੂੰ
ਤੋ ਤੁਹਾਨੂੰ ਵੀ ਬਹੁਤ ਸਾਰਾ।
ਮੈਨੂੰ ਤਾਂ ਜੱਫੀ ਨਹੀਂ ਪਾਈ ਦੇਖੀ ਜਪਜੀ ਨੇ। ਮੇਰਾ ਬੱਚਾ। ਜਪਜੀ ਨੂੰ happy Birthday, ਜਨਮ ਦਿਨ ਦੀਆਂ ਵਧਾਈਆਂ ਜਪਜੀ।
Happy birthday.
Thank you ਕਰੋ।
ਤੁਸੀਂ thank you ਕਹਿਣਾ।
Thank you.
ਚਲੋ ਚੱਲੀਏ ਹੁਣ ਆਪਾਂ। ਚਲੋ ਆਓ ਚੱਲੀਏ ਜੀ,
ਕਿੱਥੇ ਜਾਣਾ? ਉਧਰ ਦੱਸੋ ਕਿ ਆਜੋ ਜੀ, ਤੁਹਾਨੂੰ ਮੈਂ ਲੈ ਕੇ ਚੱਲਦੀ ਹਾਂ।
ਕਿ ਅੱਜ ਤੁਹਾਨੂੰ ਘੁਮਾ ਕੇ ਲਿਆਈਏ।
ਕੌਣ ਕੇ ਲਾਈਏ।
ਆਜੋ ਆਜੋ ਕਰ, ਐਂ ਤਾਂ ਕਰ, ਐ ਤਾਂ ਕਰ।
ਐਦਾਂ ਕਰੋ ਕਿ ਆਜੋ ਆਜੋ ਆਜੋ, ਲਾਈਕ ਕਰ ਦਿਓ ਕਿ
ਆ ਜਾਓ, ਆਇਓ ਆਇਓ। ਲਾਈਕ ਕਰ ਦਿਓ।
ਚਲੋ।
ਲਓ ਜੀ, ਜਪਜੀ ਨੇ ਕਰੀ ਹੈ ਫਰਾਕ ਚੇਂਜ। ਜਪਜੀ, ਕੀ ਲੱਗਦਾ ਸੀ ਉਹਦੇ ਵਿੱਚ ਤੂੰ?
ਕਾਲੂ।
ਕਾਲੋ ਲੱਗਦੀ ਸੀ। ਹੁਣ ਸੋਹਣੀ ਲੱਗਦੀ ਹੈ ਨਾ? ਬਸ ਸੋਹਣੀ ਲੱਗਦੀ ਹੈ ਜਪਜੀ, ਹਨਾ? ਹਾਂ।
ਸ਼ਕਤੀ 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 ਮਾਂ। ਜਲਦੀ ਖੇਡ ਮਸਤੀਆਂ ਚੌੜੀਆਂ ਲੈ ਲੈ ਚੌੜ ਮਸਤੀਆਂ। ਤੇ thank you ਸੈਰੀ ਜੀ ਬਹੁਤ। ਚਲੋ ਚਲੋ, ਦੇਖੋ ਪੱਪੀ ਦੇ ਪੱਪੀ ਫਿਰਦੀ ਆ ਨਾ
ਲਓ ਜੀ, ਜਪਜੀ ਆ ਗਈ ਖੇਡਣ। ਜਪਜੀ, ਇੱਧਰ ਦੇਖੋ। ਆ ਗਏ, ਆ ਗਏ,
ਹੈਲੋ ਹਰਿਆਣ ਸਿੰਘ ਵੀਰੇ, ਸਤਿ ਸ਼੍ਰੀ ਅਕਾਲ।
ਆ ਗਏ, ਆ ਗਏ, ਆ ਗਏ, ਆ ਗਏ।
ਜੱਪੂ ਗਰਮੀ ਧੁੱਪੇ। ਜੱਪੂ ਇੱਧਰ ਛਾਂ ਚ ਆ ਜਾ ਪੁੱਤ, ਇਹਨਾਂ ਨੂੰ ਲੈ ਕੇ ਇੱਧਰ ਆ ਜਾ।
ਛਾਂ ਚ ਆ ਜਾ।
ਇਹਨਾਂ ਨੇ ਇੱਧਰ ਆ ਜਾ। ਆ ਲਓ ਜੀ ਆਪਾਂ।
ਆ ਜਾ, ਆ ਜਾ।
ਲਓ ਜੀ, ਅੱਜ ਜਪਜੀ ਪੂਰਾ ਖੁਸ਼ ਹੈ। ਕੁਛ ਨਹੀਂ ਕਹਿੰਦੇ ਕਾਕੇ, ਕੁਛ ਨਹੀਂ ਕਹਿੰਦੇ ਤੈਨੂੰ। ਡਰ ਗਈ, ਡਰ ਗਈ, ਡਰ ਗਈ, ਇਹ ਡਰ ਗਈ। ਆ ਜਪਜੀ ਦਾ ਤਾਂ ਫੇਵਰੇਟ ਫਰੈਂਡ ਆ।
ਨਾ ਨਾ ਨਾ, ਇੱਧਰ ਆ ਜਾ।
ਤੇ ਇੱਕ ਮਿੰਟ ਜੀ, ਮੈਂ ਮੈਸੇਜ ਪੜ੍ਹਦੀ ਆ। ਤੇ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਨੀ ਹੈ ਜੀ। ਤੇ ਅੱਜ ਗਰਮੀ ਬਹੁਤ ਜ਼ਿਆਦਾ ਹੋ ਗਈ। ਤੇ ਲਓ ਜੀ, ਸਾਰਿਆਂ ਨੇ ਖਾਣਾ ਖਾ ਲਿਆ। ਇਹਨਾਂ ਦੀ ਮੰਮੀ ਤਾਂ ਉੱਧਰੇ ਬੈਠੀ ਆ। ਲਓ ਜੀ, ਪਹੁੰਚ ਗਏ gaushala. ਤੇ gaushala ਇੱਕ ਗੱਲ ਦਾ ਧਿਆਨ ਰੱਖਿਓ ਜੀ, ਸ਼ੱਕਰੀ ਪਾਇਆ ਕਰੋ ਗਰਮੀਆਂ 'ਚ, ਗੁੜ ਨਹੀਂ ਪਾਉਣਾ ਚਾਹੀਦਾ ਕਿਉਂਕਿ ਗੁੜ ਗਰਮ ਹੁੰਦਾ। ਤਾਂ ਸਪੈਸ਼ਲ ਇਸ ਗੱਲ ਦਾ ਧਿਆਨ ਰੱਖਿਓ। ਤੇ ਲਿਖ ਕੇ ਵੀ ਲਗਾਇਆ ਹੋਇਆ।
ਤੇ ਜੇ ਜ਼ਿਆਦਾ ਨਹੀਂ gaushala ਜਾ ਸਕਦੇ, ਜਦੋਂ ਘਰ ਦੇ ਵਿੱਚ ਕੋਈ janamdin ਹੁੰਦਾ ਉਦੋਂ gaushala ਜਾਇਆ ਕਰੋ। ਤੇ ਖਾਸ ਕਰਕੇ ਗੁੜ ਨਹੀਂ ਪਾਉਣਾ ਗਊਆਂ ਨੂੰ, ਇਸ ਗੱਲ ਦਾ ਧਿਆਨ ਰੱਖਦੇ ਹੋਏ gaushala ਜਾਇਆ ਕਰੋ। ਤੇ ਆ ਪਿਆਰੇ ਪਿਆਰੇ ਬਛੜੇ। ਜਪਜੀ ਡਰ ਕੇ ਭੱਜ ਗਈ। ਜਪਜੀ ਡਰ ਕੇ ਭੱਜ ਗਈ। ਕੀ ਹੋ ਗਿਆ ਜੱਪੂ? ਇਹ ਜੱਪੂ ਕੀ ਹੋਇਆ? ਅੱਛਾ
ਤਾਂ ਕਿਊਟ ਨੇ। ਇੱਧਰ ਇੱਧਰ।
ਲਓ ਜੀ, ਕਰ ਰਹੀਆਂ ਨੇ ਬੈਂ ਬੈਂ। ਇਹ ਇੱਧਰ ਛੋਟੇ ਬੱਚੇ ਰੱਖੇ ਹੋਏ ਨੇ, ਛੋਟੇ ਬਛੜੇ ਨੇ ਇਸ ਸਾਈਡ। ਆ ਛੋਟਾ ਜਿਹਾ ਵਿਚਾਰਾ ਇੱਥੇ। ਹਾਂ ਪੁੱਤ,
ਜੱਜੀ ਕਹਿੰਦੀ ਛੋਟੀ ਕੌਣ ਆਹ ਕਿੱਧਰੋਂ ਆ ਗਿਆ ਇਹਦੇ?
ਇਹ ਕਿੱਧਰ ਫਿਰਦਾ? ਉਹ ਮਾਸ਼, ਇਹ ਕਿੱਧਰ ਫਿਰਦਾ? ਇਹ ਮਾਸ਼, ਇਹ ਮੇਰੇ ਕੋਲ ਕੁਛ ਨਹੀਂ। ਉਹ ਛੋਟਾ ਜਿਹਾ ਬਛੜਾ ਬਾਹਰ ਫਿਰਦਾ, ਉਹਨੂੰ ਲੱਗਿਆ ਸਾਡੇ ਕੋਲ ਕੁਛ ਆਏਗਾ। ਮੈਂ ਥੋੜਾ ਜਿਹਾ ਡਰ ਗਈ ਉਹ ਤੋਂ। ਤੇ ਉਹ ਖੜਾ, ਤੇ ਹੁਣ ਉਹਨੂੰ ਅੰਦਰ ਲਗਾਣਗੇ। ਆਹ ਦੇਖੋ, ਉਹਨੂੰ ਇਹ ਆ ਕਿ ਮੈਨੂੰ ਉਹ ਖਾਣ ਨੂੰ ਦੇਣਗੇ। ਆ ਦੇਖਿਆ, ਉਹ ਖਾਣੇ ਲਈ ਇੰਤਜ਼ਾਰ ਕਰਦਾ। ਚਲੋ ਆ ਜਾਓ। ਇੱਕ ਤਾਂ ਅੱਜ ਗਰਮੀ ਬਹੁਤ ਹੈ। ਉਹ ਜਪਜੀ ਤੇ ਸਰਦਾਰ ਜੀ ਉੱਧਰ ਰੁਕ ਵੀ ਗਏ, ਚਲੇ ਗਏ। ਕੀ ਹੋ ਗਿਆ ਸੀ ਜੱਪੂ? ਹਾਂ, ਉਹ ਪੁੱਤ ਤੇਰੇ ਤੋਂ ਡਰਦਾ। ਉਹਦੇ ਉੱਧਰ ਹੋਰ ਬਛੜੇ ਵੀ ਆ ਗਏ ਉਹਦੇ।
ਉਹਦੇ ਗੇਟ ਸਾਰੇ ਨਾ ਨਿਕਲ।
ਉਹਦੇ ਇੱਧਰ ਆ ਗਏ ਮੋਟੂ। ਆ ਦੇਖੀ ਇੱਧਰ ਕਿੰਨੇ ਛੋਟੇ ਨੇ।
ਹਾਂ, ਇਹਨਾਂ ਨੂੰ ਮਿਲਣਾ। ਆ ਜਾ ਉੱਧਰ।
ਚਲੋ ਤੁਸੀਂ ਚੱਲੋ।
ਮੈਂ ਸਕੂਟਰੀ ਤੋਂ ਡਰਨ ਗਿਆ ਹੁਣ।
ਆਹਾਂ, ਆ ਚੱਲੀਏ। ਲਾਈਨ ਬਣਾ ਕੇ ਚੱਲੋ ਸਾਰੇ ਕਤਾਰ ਮੇ, ਕੋਈ ਲਾਈਨ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਅਰੇ ਕਿੰਨੇ ਪਿਆਰੇ ਲੱਗਦੇ ਆ, ਦੇਖੀ, ਸ਼ੋ ਸ਼ੋ ਕਿਊਟ। ਇੱਧਰ ਇਹਨਾਂ ਦਾ ਬਾੜਾ ਏ। ਇੱਧਰ ਵੀ ਗਊ, ਇੱਧਰ ਪੱਖੇ ਲੱਗੇ ਹੋਏ ਨੇ, ਦਿਨ ਦੇ ਵਿੱਚ ਇੱਧਰ ਬੈਠਦੇ ਨੇ ਇਹ। ਤੇ ਇੱਥੇ ਗਊ gaushala ਕਾਫੀ ਵਧੀਆ ਬਣਾਤੀ ਤੇ ਇਹਨਾਂ ਲਈ ਸਾਰੀ ਸਹੂਲਤ ਹੈ ਇੱਥੇ। ਹਾਂ ਪੁੱਤ, ਮੇਰੇ ਕੋਲ ਕੁਛ ਨਹੀਂ ਹੈਗਾ ਨੋਨੀ, ਇਹ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ ਕਾਕੇ, ਇਹ ਕੁਛ ਨਹੀਂ ਹੈਗਾ। ਚਲੋ ਚਲੋ, ਕਤਾਰ ਮੇ ਚਲੋ ਸਭੀ, ਲਾਈਨ ਨਹੀਂ ਤੋੜਨੀ, ਚਲੋ
ਅੰਦਰ ਚਲੋ, ਅੰਦਰ।
ਅੰਦਰ ਚਲੋ, ਅੰਦਰ।
ਉੱਥੇ ਮੈਂ ਅੰਦਰ।
हाँ, अंदर चलो, चलो सारे कतार में चलो, चलो बच्चों।
ਨਹੀਂ, ਇਹ ਖਾਣੇ ਵਾਲੀ ਚੀਜ਼ ਥੋੜੀ ਹੈ ਤਾਂ।
ਹਾਂ, ਦੇਖੋ ਕਿੰਨਾ ਸੋਹਣਾ ਲੱਗਦਾ ਨਾ, ਕਿੰਨਾ ਸਕੂਨ ਮਿਲਦਾ ਨਾ। ਬੱਚਿਆਂ ਨੂੰ gaushala, puppies ਲਈ ਅ, ਜਾਨਵਰਾਂ ਨੂੰ ਪਿਆਰ ਕਰਨਾ ਜ਼ਰੂਰ ਸਿਖਾਉਣਾ ਚਾਹੀਦਾ ਹੈ ਨਾ। ਦੇਖੋ ਕਿੰਨਾ ਸਕੂਨ ਮਿਲਦਾ। ਜਪਜੀ ਦੇਖੋ ਕਿੰਨੀ ਖੁਸ਼ ਆ। ਆ ਜਪਜੀ ਬਹੁਤ ਖੁਸ਼ ਆ। ਛੋਟੇ ਛੋਟੇ ਨੇ ਜਪਜੀ ਵਰਗੇ ਬੱਚੇ। ਆ ਦੇਖੋ, ਇਹ ਸਾਰੇ ਇੱਧਰ ਇੱਧਰ ਰਹਿੰਦੇ ਨੇ। ਆਹ ਦੇਖੋ, ਚੱਲੇ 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 ਚੱਲੇ। ਆ ਦੇਖੋ, ਆ ਇਹਨਾਂ ਦਾ ਬਾੜਾ ਹੈ, ਇੱਥੇ ਬੈਠਦੇ ਨੇ ਇਹ। ਆ ਦੇਖੋ, ਇੱਥੇ ਪੱਖੇ ਦੇਖੋ, ਵੱਡੇ ਵੱਡੇ ਪੱਖੇ ਲੱਗੇ ਹੋਏ ਨੇ। ਇਹਨਾਂ ਲਈ ਸਾਰੀ ਸਹੂਲਤ ਹੈ ਇੱਥੇ। ਆਹ ਦੇਖੋ, ਇੱਥੇ ਸਾਰੀ ਸਹੂਲਤ ਆ। gaushala ਹੁਣ ਬਹੁਤ ਵਧੀਆ ਹੋ ਚੁੱਕੀ ਆ। ਆਹ ਦੇਖੋ, ਇੱਧਰ ਇਹ ਬੈਠਣਗੇ ਤੇ ਆ ਆਲੇ ਦੁਆਲੇ ਦਾ ਵਿਊ ਆ gaushala 'ਚ। ਚਲੋ ਹੁਣ ਘਰ ਨੂੰ ਚੱਲਦੇ ਆਂ। ਲਓ ਜੀ, gaushala ਤੋਂ ਆਉਂਦੇ ਆਉਂਦੇ ਜਪਜੀ ਕਹਿੰਦੀ ਮੈਨੂੰ ਕੁਛ ਦਵਾਓ ਖਾਣ ਲਈ। ਚਲੋ ਫਿਲਹਾਲ ਇਹਨੂੰ ਥੋੜੇ ਜਿਹੇ ਹਲਕੇ ਫੁਲਕੇ ਚੀਜ਼ਾਂ ਦਵਾ ਕੇ ਖਾਣ ਲਈ ਟਿਕਾਇਆ ਕਿ ਪੁੱਤ ਘਰ ਜਾ ਕੇ ਦੇਖਦੇ ਹਾਂ। ਤੇ ਹੁਣ ਰੱਖੜੀਆਂ ਦੀ ਤਿਆਰੀਆਂ ਚੱਲਦੀਆਂ ਨੇ। ਆਜੋ ਘਰ ਨੂੰ ਚੱਲਦੇ ਹਾਂ। ਘਰ ਆ ਗਏ, ਬਹੁਤ ਗਰਮੀ ਆ। ਜੱਪੂ, ਦੀਦੀ ਨੂੰ ਕਹਿ ਗੇਟ ਖੋਲੋ।
ਇੱਥੇ ਗੇਟ ਖੋਲ।
ਖੋਲ ਦੇ ਦੀਦੀ ਗੇਟ। ਓਕੇ
ਦੀਦੀ।
ਦੀਦੀ, ਚਲੋ। ਖੁਸ਼ੀ ਕੁਛ ਲੈ ਕੇ ਆਈ ਹੈ ਜਪਜੀ, ਦੇਖਦੇ ਹਾਂ ਕੀ ਕਰਦੀ ਆ। ਕੀ ਲੈ ਕੇ ਆਈ ਜੱਪੂ?
ਚੋਕੋ ਪਾਈ ਆ ਨਾਲ ਇੱਕ ਮੇਰੀ ਚੋਕੋ ਪਾਈ।
ਮੇਰੇ ਲਈ?
ਤੁਸੀਂ ਆਈ ਇਹ ਤਾਂ
ਇਹਦੇ ਵਿੱਚ ਆ ਪਾਪਾ।
ਪਾਪਾ ਲਈ ਨੀਚੇ ਪਈ ਆ।
ਪਾਪਾ ਲਈ ਪਈ ਹੈ ਨੀਚੇ, ਠੀਕ ਹੈ, ਓਕੇ।
ਇਹ ਸਾਰਿਆਂ ਨੂੰ ਦਊਂਗੀ।
ਅੱਛਾ, ਸਾਰਿਆਂ ਨਾਲ ਸ਼ੇਅਰ ਕਰੋਗੇ। Thank you ਬੇਟਾ।
ਇੱਕ ਪਾਪਾ ਦੀ।
ਅੱਛਾ, ਇੱਕ ਮੰਮੀ ਲਈ, ਇੱਕ ਪਾਪਾ ਲਈ, ਇੱਕ ਦੀਦੀ ਲਈ।
ਇੱਕ ਮੇਰੇ ਲਈ।
ਓਕੇ। ਜਪਜੀ ਹੋਰ ਖਾਣੇ ਜੱਪੂ ਪਾਪਾ ਤੋਂ?
ਲੈਣਾ ਹੋਰ? ਲੈ ਲੈ ਲੈ, ਇੱਕ ਵਾਰ ਇੱਕ ਬਾਈਟ ਲੈ ਲੈ।
ਜਪਜੀ ਦਾ ਮਨ ਵੀ ਆ ਕਿ ਹਾਂ ਪਾਪਾ ਮੇਰੇ ਨਾਲ ਸ਼ੇਅਰ ਕਰੋ, ਮੈਂ ਖਾਊਂਗੀ। ਨਾਲੇ ਮਨਾ ਕਰੀ ਜਾਂਦੀ, ਨਾਲ ਦੰਦੀ ਵੱਢੀ ਜਾਂਦੀ ਆ। ਲੈ ਫੜ ਟਿੱਡੀਏ ਟਿੱਡੀਏ। ਨਾਲ ਦਿਲ ਵੀ ਕਰਦਾ ਕਿ ਪਾਪਾ ਵੀ ਖਾਣ ਤੇ ਦਿਲ ਕਰਦਾ ਕਿ ਮੈਂ ਖਾਵਾਂ। ਲੈ, ਕੀ ਕਰਕੇ ਆਇਆ?
ਕਾਗਜ਼ ਸੁੱਟ ਕੇ ਆਏ ਸੀ, ਪਾਪਾ ਨੇ ਅੱਧੀ ਖਾ ਲਈ।
ਕਾਗਜ਼ ਸਿੱਟ ਕੇ ਆਇਆ ਸੀ? ਕਿਹਦੇ ਵਿੱਚ?
ਬਸ।
ਡਸਟਬਿਨ ਚ ਕਾਗਜ਼ ਸਿੱਟ ਕੇ ਆਈ ਹੈ ਭਾਈ, ਦੇਖ ਲਓ, ਸਿਖਾਇਆ ਕਰੋ ਬੱਚਿਆਂ ਨੂੰ। ਆ ਲਓ, ਪਕੜ ਗਈ। ਹਾਂ, ਇਹਨੂੰ ਮੈਂ ਕਰ ਲੈ, ਸਿੱਧਾ ਬਹਿ ਜਾ।
ਆਜੋ, ਸਾਡੇ ਸੰਧਾਰੇ ਵਾਲੇ ਬਿਸਕੁਟ ਹਜੇ ਤੱਕ ਚੱਲਦੇ ਨੇ। ਇਹਨਾਂ ਨੂੰ ਹਵਾ ਬੰਦ ਰੱਖਣਾ ਜ਼ਰੂਰੀ ਹੈ, ਖਰਾਬ ਹੋ ਜਾਂਦੇ ਨੇ, ਸਲਾਬੇ ਹੋ ਜਾਂਦੇ ਨੇ। ਤੇ ਸਾਡੀ ਬਰਥਡੇ ਗੱਲ, ਕਦੇ ਉਹ ਫਰਾਕ ਪਾ ਲੈਂਦੀ ਹੈ, ਕਦੇ ਆਹ, ਹਨਾ ਦੇਖੋ, ਕਦੇ ਉਹ ਫਰਾਕ, ਕਦੇ ਇਹ ਵਾਲੀ। ਖੁਸ਼ੀ ਤੋਂ ਰੀ ਰੀ ਕੀ ਬੋਲੀ ਨਾ,
ਆ ਚੱਲਾ ਦੇ
ਕੀ ਚੱਲਦੀ ਨੇ?
ਖੁਸ਼ੀ ਦੁਬਾਰਾ ਡਿਜ਼ਾਈਨ ਨੂੰ ਕਵਰ ਕਰ ਰਹੀ ਹੈ ਜੀ, ਕਿਉਂਕਿ ਰੱਖੜੀਆਂ ਨੇ, ਰੱਖੜੀਆਂ ਕਰਕੇ ਦੁਬਾਰਾ ਮਹਿੰਦੀ ਲਗਾ ਲਈ। ਮਹਿੰਦੀ ਫਿੱਕੀ ਪੈ ਗਈ ਸੀ, ਫਿੱਕੀ ਨਹੀਂ ਪੈਣ ਦੇਣੀ ਤਿਉਹਾਰਾਂ 'ਚ। ਆਹ ਦੇਖੋ cameraman focus, cameraman focus.
ਆ ਸਾਡੀ ਬਰਥਡੇ ਗਰਲ।
Birthday girl ਤੇ ਪਰਾਂਦੀ ਪਾਉਣੀ ਆ। ਦੇਖੋ ਪਰਾਂਦੀ ਲਿਆ ਕੇ ਰੱਖੀ ਮੋਟੂ ਇਹਨੇ, ਆਹ ਦੇਖੋ
ਹਾਂ, ਲਓ ਜੀ, ਇਹਨੇ ਪਰਾਂਦੀ ਪਾਉਣੀ ਆ।
ਜੀ। ਸੌਰੀ ਆ, ਸਾਡੇ ਮਹਿੰਦੀ ਵਾਲੇ ਕਹਿ ਰਹੇ ਨੇ ਕਿ ਹੱਥ ਨਹੀਂ ਹਿਲਾਣਾ, ਤੇ ਮੈਂ ਚੁੱਪ ਕਰਾਂ ਥੋੜਾ ਜਿਹਾ।
ਇਨਰੇਜ਼ਰ ਕਰ ਰੇਜ਼ਰ ਰੇਜ਼ਰ ਮੈਂ ਸ਼ਾਰਪਨਰ ਕਰਨਾ।
ਰੇਜ਼ਰ ਚਾਹੀਦੀ ਹੈ, ਸ਼ਾਰਪਨਰ ਕਰਨਾ। ਤੁਹਾਡੀ ਦੂਈ ਪੈਨਸਲ ਕਿੱਥੇ ਜਿਹੜੀ ਤੁਹਾਡੀ ਉਹ ਲਿਆ ਕੇ ਦਿੱਤੀ ਸੀ?
ਮੰਮੀ।
ਹਾਂ
ਹੁਣ ਆ ਜਾਓ, ਚੱਲਦੇ ਆ ਬਾਜ਼ਾਰ ਜਪਜੀ ਨਾਲ, ਜਪਜੀ ਤਿਆਰ ਹੋ ਜਵੇ। ਤੇ ਮਹਿੰਦੀ ਤਾਂ ਲੱਗ ਗਈ, ਆ ਦੇਖੋ ਕਵਰ ਅਪ।
ਹਾਂ, ਬਸ ਜਪਜੀ ਪਰਾਂਦੀ ਵਾਲਾ, ਫਿਰ ਆਪਾਂ cake ਲੈਣ ਚੱਲੀਏ।
ਇੱਕ ਆ ਲਾਈਟ ਦੇਖੋ ਕਿੰਨੀ ਘਟਦੀ ਵੱਧਦੀ ਆ।
ਚਲੋ ਕੋਈ ਨਾ। ਜਪਜੀ ਪਰਾਂਦੀ ਪਾਉਣ ਲੱਗ ਗਈ ਨਾ। ਚੱਕ ਭਾਈ, ਮੂੰਹ ਠੀਕ ਕਰ ਪੁੱਤ।
ਸੋਹਣਾ ਹੈ ਮੂੰਹ ਤਾਂ ਜਪਜੀ ਦਾ।
ਹਾਂ,
ਹਾਏ ਹਾਏ, ਬਰਥਡੇ ਗਰਲ, ਫਟਾਫਟ ਕਰੋ ਫਟਾਫਟ।
ਨਾਨੀ ਤੂੰ ਤੇ ਖੜੀ ਹੋ ਗਈ।
ਹਾਏ, ਨਾਨੀ ਦੀ ਫਿਕਰ ਹੈ, ਨਾਨੀ ਧੁੱਪੇ ਖੜੀ ਹੋ ਗਈ ਭਾਈ।
ਮੰਮਾ, bapu ਦੀ ਦੁਕਾਨ ਤੇ ਖੜੀ ਹੋ ਗਈ ਉੱਥੇ।
ਅੱਛਾ ਠੀਕ ਹੈ।
ਉੱਥੇ ਤਾਂ ਜਿਵੇਂ ਬੈਲੀ ਹੋਣ ਲੱਗਿਆ ਹੁੰਦਾ ਉਹੀ ਆ।
ਲਓ ਜੀ, ਪੈ ਗਈ ਪਰਾਂਦੀ। ਹਾਂ, ਪਰਾਂਦੀ ਪੈ ਗਈ ਜਪਜੀ ਤੇਰੇ, ਪਰਾਂਦੀ ਜਪਜੀ ਦੀ। ਓਏ ਹੋਏ, ਬੈਂਗਲਸ, ਤੇਰੇ ਬੈਂਗਲਸ ਕਿੱਥੇ ਨੇ? ਇੱਕ ਹੱਥ 'ਚ ਚੂੜੀਆਂ ਤਾਂ ਪਾ ਲੈ ਇੱਕ ਹੱਥ 'ਚ, ਲਿਫਾਫੇ 'ਚ ਪਈਆਂ ਨੇ।
ਅੱਖ 'ਚ ਨਾ ਮਰਾ ਲਈ ਮੋਟਿਆ।
ਬੱਲੇ ਬੱਲੇ ਧੁੱਪ। ਚੱਲ ਜੱਪੂ ਆ ਜਾ ਖੁਸ਼ੀ, ਗਰਮੀ ਬਹੁਤ ਆ।
ਮੈਂ ਗੱਲ ਕਰਨੀ ਸੀ।
ਆਜੋ ਆਜੋ ਆਜੋ, ਆ ਗਈ ਜਪਜੀ। ਵਾਓ ਜਪਜੀ, ਕੀ ਲੈ ਕੇ ਆਈ ਆ?
cake ਨਾਲੇ ਬਰਗਰ ਤਾਂ
cake ਲੈ ਆਈ?
ਤੇਰੇ ਬਰਗਰ ਫੜ ਕੇ ਲੈ ਕੇ ਆਉਣੇ ਆ।
ਪਾਪਾ ਲੈ ਕੇ ਆਵਾਂਗੇ।
ਅੱਛਾ, ਮੇਰੇ ਵਾਸਤੇ ਵੀ ਲੈ ਕੇ ਆਣਗੇ। ਲਓ ਜੀ, ਜਪਜੀ ਚੀਜ਼ ਲੈ ਕੇ ਆਈ ਆ।
ਇਹ ਤਾਂ ਪੈਟੀ ਆ।
ਵਾਓ, ਠੀਕ ਹੈ। ਆ ਜਪਜੀ ਦਾ ਸਰਪ੍ਰਾਈਜ਼। ਓਕੇ,
ਆ ਕੀ ਆ?
ਚਲੋ ਚੱਲੀਏ।
ਆ ਥੋੜੀ ਖਾਣਾ ਸੀ ਮੈਂ।
ਲੈ ਪੰਜਾਬਣ ਦੀ ਪਰਾਂਦੀ।
ਲੈ ਚੱਲ, ਲੈ ਚੱਲ।
ਇਹ ਤਾਂ ਸ਼ਾਮ ਨੂੰ ਆਪਾਂ ਕੈਂਡੀਜ਼ ਵੰਡਣੀਆਂ ਨੇ।
ਹਾਂ ਚਲੋ। ਓਹੋ, ਅੱਜ ਤਾਂ ਅਗਲੀ ਦੀ ਟੌਰ ਨਹੀਂ ਚੱਕੀ ਜਾਂਦੀ।
ਜਦੋਂ ਜੁੱਤੀ ਪਾ ਕੇ ਤੁਰੀ ਸੀ ਮੈਂ ਐਨ ਕੈਟ।
ਚਲੋ। ਅੱਛਾ ਲਓ ਜੀ, ਸਰਦਾਰ ਜੀ ਆਉਂਦੇ ਨੇ।
ਅੱਛਾ ਅੱਛਾ, ਥੋੜਾ ਜਿਹਾ ਸਮਾਨ ਰਹਿ ਗਿਆ, ਇਹ ਆਂਦੇ ਨੇ ਵਾਪਸ। ਲਓ ਜੀ, ਜਪਜੀ ਆਪਦੀ ਨਾਨੀ ਨੂੰ ਜੁੱਤੀ ਦਿਖਾ ਰਹੀ ਆ। ਵਾਹ, ਲਓ ਜੀ, ਸਾਡੀ ਪੰਜਾਬਣ ਲਿਆਈ ਜੁੱਤੀ। ਜੱਪੂ, ਤੈਨੂੰ ਪਸੰਦ ਹੈ? ਓਹੋ ਵਾਹ, ਸੋਹਣੇ ਪੁੱਤਾ, ਓ ਸ਼ਿਕਾਰ ਸੋਹਣੇ ਕਾਕੇ। ਜੱਪੂ, ਖੜਾ ਸੈੱਟ ਹੋ ਕੇ ਹੋ ਜਾਂਦਾ ਪੁੱਤ, ਖੜਾ ਹੋ ਕੇ ਪੁੱਤ, ਖੜਾ। ਹਾਂ, ਆ ਗਈ ਸੈੱਟ? ਬੋਲ ਕੇ ਦੱਸੋ।
ਹਾਂਜੀ।
ਹਾਂਜੀ। ਜਪਜੀ ਦਾ ਗਿਫਟ ਆਹਾ ਤੇ ਆਹ ਆ ਟਿੱਕਾ।
ਹਾਂਜੀ। ਆ ਤਾਂ ਮੈਂ ਆਪਣੀ ਫਰੈਂਡ ਲਈ।
ਠੀਕ ਹੈ।
ਆ ਤੁਸੀਂ ਦੇਖ ਲਓ, ਇਹਨਾਂ ਦੋਵਾਂ 'ਚ ਤੁਹਾਨੂੰ ਕਿਹੜੇ ਪਸੰਦ ਆਉਂਦੇ ਆ।
ਚਲੋ ਦੇਖਦੇ ਹਾਂ ਜੀ, ਸਲਾਹ ਕਰਦੇ ਹਾਂ।
ਆਹ ਸਿਲੈਕਟ ਕਰੇ ਸੀਗੇ, ਪਾਪਾ ਕਹਿੰਦੇ।
ਫੇਵਰੇਟ cake ਆ।
ਲਓ ਜੀ, ਜਪਜੀ ਦਾ ਫੇਵਰੇਟ cake ਆ।
ਹੈਪੀ ਬਰਥਡੇ ਜਪਜੀ।
ਜਪਜੀ ਖੁਦ ਪਸੰਦ ਕਰਕੇ ਲਿਆਈ ਹੈ cake. ਸਰਦਾਰ ਜੀ ਕਹਿੰਦੇ ਉੱਥੇ ਸਾਡੀ ਨਹੀਂ ਗੱਲ ਚੱਲੀ, ਕਹਿੰਦੇ ਜਪਜੀ ਕਹਿੰਦੀ ਮੈਨੂੰ ਇਹ ਪਸੰਦ ਆ।
ਹਾਂ,
ਜਪਜੀ, cake ਕਿਹਨੇ ਪਸੰਦ ਕੀਤਾ? ਤੁਸੀਂ ਨੇ?
ਹੁਣ ਨੇ ਕਿ
ਬੋਲ ਕੇ ਦੱਸੋ।
ਮੈਂਨੇ।
ਮੈਨੇ ਤੁਹਾਨੂੰ ਪਤਾ ਨਹੀਂ, ਤੁਹਾਨੂੰ ਇਹ ਦੱਸਣਾ ਪਊਗਾ ਤੁਹਾਨੇ।
ਹੂੰ ਸੋਹਣਾ।
ਲਓ ਜੀ, ਜਪਜੀ ਹੋ ਗਈ ਤਿਆਰ।
ਹੂੰ
ਚਲੋ ਚੱਲ ਜੱਪੂ,
ਚਲੋ ਜੀ, happy birthday to you Japji the happy birthday.
ਉਹ ਉਹ ਚਾਕੂ ਤਾਂ ਲਿਆਓ, ਚਾਕੂ।
ਚਾਕੂ ਦੀ ਤਾਂ ਲੋੜ ਨਹੀਂ ਸਾਨੂੰ, ਆਹ ਸਾਰਾ ਕੁਝ ਪਿਆ ਸਾਡੇ ਕੋਲ।
ਸਾਰਾ ਕੁਝ ਪਿਆ।
ਹਾਂ, ਆ ਦੇਖੋ।
ਮੋਟੂ ਕਰਨ ਦੋ ਉਹਨੂੰ ਉਹਨੇ।
ਹਾਂ ਹਾਂ ਹਾਂ, ਚੱਲ happy Birthday to
ਹਾਂ, ਚਲੋ Japji. Happy birthday to you, happy birthday to you, happy birthday to you Japji, happy birthday to you.
Japji ਜੀ, Japji happy birthday.
ਤੂੰ ਬੋਲ ਲੈ ਜਰਾ ਖੁਸ਼ੀ, ਮੈਨੂੰ ਨਹੀਂ ਪਤਾ, ਸਾਨੂੰ ਤਾਂ ਪਤਾ ਕਿ ਜਨਮ ਦਿਨ ਦੀਆਂ ਮੁਬਾਰਕਾਂ ਜਪ ਜੀ।
ਚਲੋ ਚਲੋ ਚਲੋ, ਖਾ ਲਓ ਖਾ ਲਓ, ਦੋ ਫਿਰ ਖਵਾਓ ਬੱਚੇ ਨੂੰ, ਛੋਟੇ ਜਿਹੇ ਨੂੰ।
ਲਓ ਜੀ, ਲਓ
ਹੂੰ ਕਰੋ ਕਰੋ,
ਜਪ ਜੀ। ਆ ਇਹ ਟੁੱਟ ਗਿਆ। ਲੈ ਜੱਪੂ,
thank you ਕਰ ਦੋ ਸਾਰਿਆਂ ਨੂੰ।
Thank you.
ਹੂੰ,
ਮੈਂ ਆਪਣੇ ਵੱਲੋਂ ਗਿਫਟ ਦੇਤਾ ਇਹਨੂੰ ਤੇ ਖੁਸ਼ੀ ਆਪਣਾ ਗਿਫਟ ਦੋ ਭਾਈ।
ਹਾਂ, ਚਲੋ ਵੀ ਜਪਜੀ ਨੂੰ ਗਿਫਟ ਦਿਓ। ਹੂੰ
ਦੀਦੀ ਗਿਫਟ ਲੈ ਕੇ ਆਈ ਆ। ਆ ਦੇ,
ਦੀਦੀ ਦਾ ਗਿਫਟ
ਆ ਦੀਦੀ ਟਿੱਕਾ ਲੈ ਕੇ ਆਈ ਆ ਜਪਜੀ ਨੂੰ। ਕਿੱਧਰੋਂ ਖੁੱਲੂਗਾ?
ਬ੍ਰੈਸਲੇਟ ਵੀ ਲਿਆ, ਇਹ ਇੱਥੋਂ ਖੁੱਲਦਾ।
ਬ੍ਰੈਸਲੇਟ। ਓ ਜਪਜੀ ਦਾ ਟਿੱਕਾ।
Thank you ਦੀਦੀ।
ਹੂੰ ਲਾ ਦੋ
ਆਹਾ,
ਨਹੀਂ ਕੁਛ
punjabi ਕੁੜੀ।
ਲਾ ਲਾਓ ਲੈ।
ਵਾਹ, ਜਬ ਜੀ ਪੰਜਾਬਣ ਬਣ ਗਈ। ਵਾਹ ਜਬ ਜੀ, ਕਿੰਨੀ ਸੋਹਣੀ ਲੱਗਦੀ ਹੈ।
ਹਾਂ,
ਚਲੋ ਹੁਣ cake ਖਾ ਕੇ ਕੱਟੀਏ।
ਸੋਹਣੀ ਲੱਗਦੀ ਆ।
ਚਲੋ
ਹੁਣ ਜਪਜੀ ਨੂੰ cake ਖਵਾ ਦੋ, ਨਾਲੇ ਕੱਟ ਲਓ।
ਕੁਛ ਖਵਾਤਾ?
ਤੁਸੀਂ ਨੇ ਖਵਾਤਾ?
ਮੈਂ ਖਵਾਤਾ ਹੈ।
ਹਾਂ,
ਅੱਛਾ ਠੀਕ ਹੈ,
ਚਲੋ ਹੁਣ
ਖਾਓ ਖਾਓ।
ਤੂੰ ਉਹ ਕਿੱਥੇ ਬੱਬੇ ਆਇਆ ਬੈਠਾ?
ਮਾਤਾ ਕਹਿ ਰਹੀ ਹੈ ਕਿ ਵੀਡੀਓ 'ਚ ਤੂੰ ਸਾਫ਼ ਨਹੀਂ ਆਈ। ਚਲੋ ਕੋਈ ਨਾ ਜੀ, ਤੇ ਇੱਥੇ ਤੱਕ ਵੀਡੀਓ ਬਣੀ ਆ। ਸਾਡਾ ਜਿਹੜਾ ਕੈਮਰਾਮੈਨ ਆ, ਸਾਡੀ ਮਾਤਾ, ਉਹ ਥੋੜੇ ਕੱਚੇ ਸੀ ਖਿਲਾੜੀ
ਕੱਚੇ ਤੇ ਆਪ ਤੋਂ
ਲੈ ਬੜਾ
ਆ। ਆਪ ਮੇਰੇ ਮੰਮੀ ਕਹਿੰਦੀ ਮੈਂ ਵੀਡੀਓ 'ਚ ਬੋਲਣ ਨਹੀਂ ਜੋਗੀ।
ਹਾਂ,
ਤੇ ਆ ਜਾਓ।
ਆਪ ਹੈ।
Thank you Jappu. ਆ ਦੇਖੋ ਜੀ, ਦੀਦੀ ਨੇ ਇਹਨੂੰ ਟਿੱਕਾ ਗਿਫਟ ਕੀਤਾ, ਨਾਲੇ ਬ੍ਰੈਸ ਬ੍ਰੈਸਲੇਟ ਇੱਧਰ ਆ, ਤੇ ਆ ਨਾਨੀ ਵੱਲੋਂ ਗਿਫਟ ਆ, ਤੇ ਇਹਨੂੰ ਜੁੱਤੀਆਂ ਵਗੈਰਾ ਗਿਫਟ ਕੀਤੀਆਂ ਨੇ।
ਇੱਧਰ ਆ। ਇਹ happy Birthday ਆ।
ਜੁੱਤੀਆਂ ਮਤਲਬ punjabi ਜੁੱਤੀ, ਜੁੱਤੀਆਂ ਹੋ ਗਿਆ ਸੀ ਮੋਟੂ।
ਨਹੀਂ, ਆ ਤਾਂ ਖਾ ਸਕਦੀ।
ਹਾਂ, ਤਾਂ ਦੇ ਦੇ ਚਾਕਲੇਟ ਆ।
ਮੈਂ ਤਾਂ ਉਹਨੂੰ ਹਾਰ ਵੀ ਦੇਖਾਂਗੀ ਵੀ ਹਾਰ ਹਾਰ।
ਖਾ ਲੋ।
ਮੈਂ ਤਾਂ ਨਹੀਂ ਪਾਉਂਦੀ ਨਾ, ਉਹ ਤਾਂ ਪਾ ਲੂ ਕੁੜੀ। ਮੈਂ ਤਾਂ ਹਾਰ ਦੇਖਾਂ, ਹਾਰ ਕਿੱਥੇ।
ਮਾਤਾ ਨੂੰ ਤਾਂ ਲੱਗਿਆ ਹਾਰ ਗੱਲ ਦੀ ਗਾਨੀ ਦਾ।
ਸੋਹਣਾ ਲੱਗਦਾ ਮੇਰੇ ਪੁੱਤ ਨਾ।
ਹੂੰ
ਕੱਲ ਨੂੰ ਐਂ ਟੀਚਰ ਬਣ ਕੇ ਜਾਣਾ ਆਪਾਂ ਨੂੰ।
ਮੈਂ ਤਾਂ ਨਹੀਂ ਰੱਖਦੀ ਨਾ ਰੱਖੇ।
ਤੇ ਬਸ ਮੈਂ ਤਾਂ ਨਹੀਂ ਹੋਰ ਖਾਣਾ।
ਆ ਲੈ ਲਾ।
ਲੈ ਇਹ ਚ ਚਮਚਾ ਹੈਗਾ, ਲੈ ਜੱਪੂ।
ਚਮਚਾ ਕਿਉਂ ਨਹੀਂ ਦਿੱਤਾ? ਜੱਬੂ ਦੇਖੀ ਇੱਧਰ ਨੂੰ, ਇਹ ਜਬ ਜੀ ਦੇਖੀ ਆ ਜਬ ਜੀ ਦਾ ਸਟਾਈਲ।
ਮੇਰਾ ਸਮਝਾ।
ਕਰੀਮ ਮੈਲਟ ਹੋਣ ਲੱਗ ਗਈ। ਵਧੀਆ ਬੜੀ ਮੜਾ।
ਜਬ ਜੀ ਤਾਂ ਲੱਗੀ ਹੋਈ ਆ ਆਪਣਾ ਖਾਣ ਪੀਣਾ ਦੇਖੋ, ਖਾਣਾ ਥੋੜਾ ਜਿਹਾ ਬਸ, ਇੱਕ ਚਾਅ ਜਿਹਾ ਹੀ ਹੁੰਦਾ। ਲੈ ਲੈ ਚਮਚਾ ਨਾ ਖਾ ਜੀ।
ਖਾਲਾ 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 ਵੀ ਖਾ। ਤੁਸੀਂ ਕਹਿੰਦੇ ਕਰੀ ਦੋਨੇ ਖਾ ਲਏ, ਮਤਲਬ ਦੋਨਾਂ ਨੂੰ ਦੇ ਦੋ।
ਜਬ ਜੀ ਬਹੁਤ ਟਾਈਮ ਦੀ ਚੁੰਨੀ ਸੈੱਟ ਕਰਦੀ, ਉਹ ਤਾਂ ਚੁੰਨੀ ਨਹੀਂ ਸੈੱਟ ਹੋ ਰਹੀ। ਹੋ ਗਈ ਪੁੱਤ ਚੁੰਨੀ ਸੈੱਟ? ਹੋ ਗਈ ਜੀ, ਹੋ ਗਈ।
ਨਹੀਂ ਹੈਗਾ।
ਲੱਗੀ ਹੋਈ ਚੁੰਨੀ ਸੈੱਟ, ਕੱਦੀ ਕੁਤਲਦੀ ਆ ਉਹਦੇ ਨਾਲ।
ਤੈਨੂੰ ਮੈਂ ਚੁੰਨੀ ਲੱਭ ਕੇ ਦਊਂ। ਹਾਂ ਠੀਕ ਹੈ, ਚੱਲ ਠੀਕ ਹੈ, ਸੋਹਣੀ ਲੱਗਦੀ ਆ। ਓ ਹੋ ਹੋ ਹੋ।
ਵੀਡੀਓ।
ਲਓ ਜੀ, ਜਪਜੀ ਜੁੱਤੀ ਪਾ ਰਹੀ ਹੈ। ਇਹਦੀ ਨਾਨੀ ਬੋਲੀ ਬੋਲੀ ਪਾਊਗੀ ਤੇ ਇਹ ਨੱਚੂਗੀ।
ਬੋਲੀ ਪਾ ਕੇ
ਪੰਜਾਬਣ ਪੰਜਾਬਣ ਕੁੜੀ ਦੀ ਇਹ ਫਰੋਕ ਬਹੁਤ ਫੇਵਰੇਟ ਆ। ਕਦੇ ਉਹ ਸੂਟ, ਕਦੇ ਆਹ ਸੂਟ। ਚਲੋ, ਹੁਣ ਅਗਲੀ ਜੁੱਤੀ ਪਾ ਰਹੀ ਆ।
ਹੁਣ ਜੁੱਤੀ ਵੀ ਆ ਗਈ।
ਹਾਂਜੀ ਹਾਂ,
ਆ ਤਾਂ ਪਾ ਰਹੀ ਆ।
ਪਾਓ ਜੀ ਪਾਓ।
ਪੁਰਾਣੀ ਹੋ ਗਈ ਆ ਚੀਜ਼।
ਉਰੇ ਇੱਥੇ
ਹਾਂ, ਇੱਧਰ
ਉੱਥੇ ਪੁੱਤ, ਉੱਥੇ ਨੀ, ਉੱਥੇ ਨੀ।
ਇੱਥੇ।
ਰਾਈ ਰਾਈ ਨੀ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ। ਨੀ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ।
ਇਹ ਪੀਤੀ ਹੁੰਦੀ ਐ, ਨੱਚਦੀ ਐ।
ਨੀ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ, ਨੀ ਤੂੰ ਪਾ ਭੰਗੜਾ, ਰੁੱਤ
ਗਿੱਧਾ ਪਾਣਾ ਪੁੱਤ, ਗਿੱਧਾ ਖੜ ਕੇ ਨੱਚਦੇ ਗਿੱਧਾ। ਹਾਂ,
ਆ ਦੇਖੀ ਸੀ ਕਿੰਨਾ ਸੋਹਣਾ ਪਾਉਂਦੀ ਸੀ ਭੰਗੜਾ।
ਭੰਗੜੇ ਦੀ ਆਈ।
ਕਿੱਦਾਂ ਜਪਜੀ, ਤੁਸੀਂ ਕਿੰਨਾ ਸੋਹਣਾ ਪਾਉਂਦੀ ਸੀ।
ਮੋਟੋ ਦੇ। ਆ ਜਾ ਇੱਧਰ ਜੱਪੂ।
ਹੈਲੋ, ਆ ਦੀਦੀ ਕਿੰਨਾ ਸੋਹਣਾ ਪਾਉਂਦੀ ਸੀ ਗਿੱਧਾ, ਉਹ ਪਾ।
ਚੱਲ ਉੜਦਾ ਉੜਦਾ ਮੋਰ ਸੁਣਾਈ। ਚਲੋ।
ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਸੂੰ ਸਾਂ ਕਰਕੇ ਉਡਾ ਦਿੰਨੀ ਆਂ ਨੀ ਮੇਰੇ ਗਿੱਧੇ ਵਿੱਚ ਵੜ ਕੇ ਗਾਹਾਂ ਬਣਾਉਂਦੇ ਗਿੱਧੇ।
ਆ ਦਿੰਨੀ ਆ ਨੀ ਤੈਨੂੰ, ਕੁਛ ਹੋਰ ਹੀ ਕਰਤਾ। ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆ ਨੀ।
ਹਾਂ, ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ।
ਜੱਪੂ, ਤੁਸੀਂ ਸਿਖਾਓ, ਨਾਨੀ ਨੂੰ ਬੋਲੀ ਨਹੀਂ ਆਂਦੀ।
ਨਾਨੀ,
ਹਾਂ, ਤੂੰ ਪਾ ਖਤਾ
ਇੱਧਰ ਆ ਕੇ
ਦਾ ਪਾਓ।
ਨਾ।
ਨਾ। ਉੜਦਾ ਉੜਦਾ ਮੋਰ
ਉੱਚੀ ਉੱਚੀ ਉੱਚੀ।
ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਪੈ ਗਿਆ, ਸ਼ੂੰ
ਤੇ ਬਹਿ ਗਿਆ।
ਤੂੰ ਸ਼ੈ ਕਰਕੇ ਉਡਾ ਦਿੰਨੀ ਆ ਨੀ
ਕਰਕੇ ਅੜਾ।
ਦਿੰਨੀ ਆਂ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਦਿੰਨੀ ਆਂ ਨੀ।
ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆ ਨੀ ਤੈਨੂੰ।
ਚੱਲ ਨੱਚ।
ਚੱਲ, ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆ ਨੀ ਤੈਨੂੰ ਗਿੱਧੇ ਵਿੱਚ ਨੱਚਣਾ।
ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦੀ।
ਐ ਕਰੋ ਐ।
ਉਹ ਤੇਰਾ ਟਿੱਕਾ ਪੁੱਠਾ ਹੋ ਗਿਆ,
ਹਾਂ, ਲਓ ਜੀ, ਬਾਹਰ ਬੱਦਲ ਆ ਗਿਆ। ਜਪਜੀ ਹੋ ਰਹੀ ਹੈ ਤਿਆਰ। ਲੈ, ਇਹਨੇ ਪਾਪਾ ਨਾਲ ਲਾਡ ਕਰਨਾ।
ਹਾਂ।
ਟਿੱਕਾ ਪੁੱਠਾ ਹੋ ਗਿਆ ਤੇਰਾ ਟਿੱਕਾ। ਸਿੱਧਾ ਕਰ,
ਚਲੋ ਚਾਹ ਬਣਾਈਏ ਫਟਾਫਟ।
ਸਿੱਧਾ ਕਰ, ਸਿੱਧਾ ਕਰ।
ਜਪਜੀ ਆਹ ਕੈਂਡੀ ਲੈ ਕੇ ਚੱਲੀ ਆਪਣੇ ਫਰੈਂਡਾਂ ਲਈ, ਬਾਹਰ ਹੁਣ ਖੇਡਣ ਜਾ ਰਹੀ ਆ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੂਗੀ ਕੈਂਡੀਸ।
ਕੈਂਡੀਸ का नेम किसने है?
ਜਪਜੀ ਨੂੰ ਐਕਸਾਈਟਮੈਂਟ ਕਿੰਨੀ ਆ। ਚੱਕੋ, ਚੱਕ ਲੋ ਕੈਂਡੀਜ਼ ਜੱਪੂ, ਇਕੱਠੀਆਂ ਕਰ ਲੋ। ਛੋਟੀ ਛੋਟੀ ਗੱਲਾਂ ਦਾ ਕਿੰਨਾ ਚਾਅ ਹੁੰਦਾ ਬਚਪਨ ਦੇ ਵਿੱਚ। ਪਰ ਇਹ ਪਰਾਂਦੀ ਨਹੀਂ ਛੱਡਦੀ, ਹੁਣ ਇਹਨੂੰ ਪਰਾਂਦੀ ਪਾਉਣੀ ਓ ਪਾਉਣੀ ਆ ਇਹਨੇ, ਜਿਹਨੂੰ ਕਿ ਡੋਰੀ ਵੀ ਕਹਿੰਦੇ ਆ, ਡੋਰੀ, ਪਰਾਂਦੀ।
ਦੀਦੀ, ਮੇਰੇ
ਲੈ
ਆਲੀ ਮੈਂ ਦੇ।
ਲਓ ਜੀ, ਜਪਜੀ ਦੁਬਾਰਾ ਡਰੈਸ ਚੇਂਜ ਕਰ ਲਈ ਇਹਨੇ। ਇਧਰੋਂ ਵੀਡੀਓ ਨਹੀਂ ਸਾਫ਼ ਆਉਂਦੀ। ਲੈ ਚਮਲੀ ਪਈ ਆ। ਲਓ, ਜਪਜੀ ਹੁਣ ਖੇਡਣ ਚੱਲੀ ਆ ਬਾਹਰ।
ਕਿਹੜੇ ਵਾਲਾ ਰਹਿ ਗਿਆ?
ਲਿਆਓ ਜਾ ਕੇ। ਦੇਖੋ ਜਪਜੀ ਡਰੈਸ। ਜਪਜੀ ਸ਼ਾਮ ਨੂੰ ਸਾਈਕਲ ਸਾਈਕਲ ਚਲਾਉਣ ਲਈ ਜਾਂਦੀ ਹੁੰਦੀ ਆ। ਤੇ ਇਹ ਬਲੌਗ ਦਾ ਇੱਥੇ ਐਂਡ ਕਰਦੇ ਆ। ਇਹਦੀ ਨਾਨੀ ਵੀ। ਹਾਂ, ਥੋੜੀ ਹਵਾ ਚੱਲਦੀ ਆ। ਤੇ ਆ ਦੇਖੋ, ਕਾਲੀ ਘਟਾ ਏ। ਹਵਾ ਇੰਨ- ਨਹੀਂ ਖੁਸ਼ੀ, ਇੰਨੀ ਨਹੀਂ ਹੈਗੀ। ਆਹ ਦੇ ਜਮਾਂ ਹੀ ਪੱਤੇ ਖੜੇ ਨੇ। ਆ ਦੇਖੋ, ਮੀਂਹ ਆਊਗਾ ਸ਼ਾਇਦ, ਦੇਖਦੇ ਆ। ਤੇ ਬਾਕੀ ਆ ਦੇਖੋ, ਕਲੰਪ ਲਗਾ ਗਏ ਅੱਜ, ਪਾਣੀ ਛੱਡਣਗੇ ਸਰਕਾਰੀ ਟੂਟੀਆਂ ਦਾ। ਤੇ ਇਸੇ ਤਰ੍ਹਾਂ ਬਲੌਗ ਦਾ ਇੱਥੇ ਐਂਡ ਕਰਦੇ ਆ। ਜਬ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਕਰ ਦਿਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, bye.
Please like, comment, share and subscribe.
Like, share, subscribe.
Bye.
Bye.